ਦੇਖੋ ਆਹ ਡੰਡਾ, ਇਹ ਐ ਚੱਲੂਗਾ ਜਿਵੇਂ ਪੂਰੇ ਪਿੰਡ 'ਚ ਪਤਾ ਲੱਗੂਗਾ ਸ਼ਾਟ ਦਾ, ਪੂਰਾ ਆਸਮਾਨ 'ਚ।
ਹਾਂ, ਜਿਹੜਾ ਪੂਰਾ ਸਮਾਨ ਜਾ ਕੇ ਫੈਲ ਜਾਂਦਾ।
ਆਹ ਫੁੱਲਝੜੀ ਹੈ, ਇੱਕ ਫੁੱਲਝੜੀ ਨਾਲ ਤੁਸੀਂ ਸਾਰੇ ਪਟਾਕੇ ਚਲਾ ਸਕਦੇ ਹੋ।
ਓਕੇ,
ਇਹ ਜਿਹੀ ਐਡੇ ਸਾਈਜ਼ ਦੀ ਫੁੱਲਝੜੀ ਆ, ਪੰਜ ਰੰਗ ਹੈ ਇਹ 'ਚ, ਸੰਤਰੀ, ਹਰਾ, ਗੁਲਾਬੀ, ਨੀਲਾ ਆਈਟਮ ਹੈ।
ਨਾਲੇ ਫੁੱਲ ਝੜੀ ਚੱਲੀ ਜਾਊ, ਨਾਲੇ ਪਟਾਕੇ ਚੱਲੀ ਨੇ। ਆ ਕੀ ਥੋੜੇ ਜਿਹੇ ਰੱਖੀ ਫਿਰਦੇ ਆ?
ਇਹ ਬਾਈ ਪਟਾਕੇ ਨੇ ਨਵੇਂ ਕੰਪਨੀ ਦੇ, ਕਰੈਕਲਿੰਗ ਆਈਟਮ ਆ ਸਾਰੀ।
ਅੱਛਾ, ਇਹ ਸਿਰ 'ਚ ਤਾਂ ਨਹੀਂ ਮਾਰਨ ਵਾਲਾ?
ਨਹੀਂ ਨਹੀਂ, ਸਿਰ ਵਾਲਾ ਨਹੀਂ, ਬੱਚਾ ਇੰਜੋਏ ਕਰਦਾ ਨਾਲ ਚਲਾਉਂਦਾ।
ਓਕੇ, ਤੇ ਆ ਕੋਕਾ ਕੋਲਾ?
ਇਹ ਕੋਕਾ ਕੋਲੇ ਵਾਲੇ ਗਲਾਸ ਹੈ, ਵਿਦ ਕਰੈਕਲਿੰਗ ਹੈ, ਕਰੈਕਲਿੰਗ ਕਰਦਾ ਵੀ ਆਈਟਮ ਸਾਰੀ ਕਰੈਕਲਿੰਗ ਆਈਟਮ ਹੈ।
ਅੱਛਾ
ਨਾਲ ਫਨ ਦਾ ਫਨ, ਨਾਲੇ ਆਈਟਮ ਦੀ ਆਈਟਮ। ਇੱਕ ਆਹ ਚੀਜ਼ ਹੈ, ਇੱਕ ਆਹ ਦੇਖੋ ਡਰੋਨ ਟਾਈਪ ਚੀਜ਼ ਆਈ ਨਵੀਂ, ਇਹ ਡਾਂਸਿੰਗ ਕਰਦੀ ਹੈ।
ਅੱਛਾ ਜੀ, ਓਕੇ। ਨਹੀਂ, ਐਟਮਾਂ ਵੀ ਅਸੀਂ ਵੇਖੀ ਜਾਵਾਂਗੇ, ਰੇਟ ਦੱਸ ਦਿਓ, ਰੇਟ ਵੱਧ ਨਾ ਲਾਇਓ।
ਨਾ ਰੇਟ ਇੱਕੋ ਹੀ ਆਪਣਾ, ਹੋਲਸੇਲ ਸਾਰੇ ਵਾਸਤੇ ਇੱਕੋ ਰੇਟ ਹੀ ਹੈ ਬਾਈ। ਇਹ ਬਾਈ ਤਲਵਾਰ ਆ, ਸਾਡੇ ਵਰਗਾ ਸੌਦਾ ਕਿਤੇ ਹੀ ਨਹੀਂ। ਇਹ ਤਲਵਾਰ ਆ, ਵਿਦ ਕਰੈਕਲਿੰਗ ਚੱਲਦਾ।
ਅੱਛਾ,
ਇਹ ਬਹੁਤ ਸੋਹਣੀ ਆਈਟਮ ਹੈ, ਨਾਲੇ ਬੱਚੇ ਦਾ ਟੋਏ ਦਾ ਟੋਏ, ਨਾਲੇ ਪਟਾਕੇ ਦਾ ਪਟਾਕਾ, ਡਬਲ ਆਈਟਮ ਆ।
ਓਕੇ,
ਦੇਖੋ ਚੱਕਰੀਆਂ ਸਾਡੇ ਕੋਲੇ ਸਪੈਸ਼ਲ ਨੇ, ਆਮ ਚੱਕਰੀਆਂ ਨਹੀਂ, ਪਲਾਸਟਿਕ ਵਾਲੀਆਂ ਨੇ।
ਅੱਛਾ,
ਕੋਈ ਪੱਕਾ ਥਾਂ, ਕੋਈ ਕੱਚਾ ਥਾਂ, ਪਿੰਡਾਂ 'ਚ ਹਰ ਥਾਂ ਤੇ ਚੱਲਦੀ, ਹਰ ਥਾਂ ਤੇ ਚੱਲਦੀ।
ਸਾਰੇ ਥਾਵਾਂ ਤੇ ਭੱਜੋਗੇ, ਵੈਰੀ ਗੁੱਡ। ਅੱਛਾ, ਓਕੇ,
ਆਹ ਦੇਖੋ ਗਨ ਟਾਈਪ ਵੀ ਕਰੈਕਲਿੰਗ ਹੈ। ਇਹ ਗਨ ਦੀ ਗਨ ਆ, ਟੋਏ ਦਾ ਟੋਏ ਆ। ਚਲਾਉਣ ਤੋਂ ਬਾਅਦ ਬੱਚਾ ਜਿਵੇਂ ਮਰਜ਼ੀ ਯੂਜ਼ ਕਰੇ, ਜਿਵੇਂ ਮਰਜ਼ੀ ਖੇਡੇ।
ਹਾਂ, ਉਹ ਤੇਰੀ ਤੁਹਾਨੂੰ ਕਿਹਾ ਸੀ ਨਾ ਬੜਾ।
ਗਨ ਦੀ ਗਨ ਆ, ਦੇਖੋ ਬਹੁਤ ਸੋਹਣੀ ਆਈਟਮ ਹੈ ਕਰੈਕਲਿੰਗ।
ਆ ਐਨਕਾਂ ਵੀ ਆ ਵਿੱਚ, ਲੈ ਡਿੱਗ ਪਈਆਂ ਐਨਕਾਂ, ਡਿੱਗ ਪਈਆਂ ਬਾਈ, ਇਹ ਵਿੱਚ ਹੀ ਪਾ ਦੇ।
ਐਨਕਾਂ ਵੀ ਨਾਲ ਫਰੀ ਦਿੱਤੀਆਂ ਹੋਈਆਂ। ਗਨ ਦੀ ਗਨ ਹੈ।
ਆ ਫੜ ਲਈ ਬਾਈ। ਹਾਂ ਹਾਂ ਹਾਂ, ਹੂੰ, ਓਕੇ,
ਆਹ ਹੈਮਰ ਆ, ਦੇਖੋ ਟੋਏ ਦਾ ਟੋਏ, ਕਰੈਕਲਿੰਗ ਦੀ ਕਰੈਕਲਿੰਗ, ਬਾਹਲੀ ਅਸਤਰ ਆਈਟਮ ਹੈ। ਅਨਾਰ ਆ ਵਿੰਡੋ ਪੈਕਡ, ਇੱਕ ਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੇ ਅਨਾਰ ਆ, ਕਲਰਫੁਲ, ਮਲਟੀ ਕਲਰ।
ਹੂੰ। ਆਹ ਬੜਾ ਸੋਹਣਾ ਲੱਗਾ ਮੈਨੂੰ ਕੁੜੀਆਂ ਵਾਲਾ, ਬੱਚਿਆਂ ਵਾਸਤੇ।
ਇਹ ਬਟਰਫਲਾਈ ਆ, ਬਟਰਫਲਾਈ ਸਭ ਤੋਂ ਜ਼ਿਆਦਾ ਪਸੰਦ ਕਰਦੇ ਆ।
ਇਹ ਕਿੰਨਾ ਸੋਹਣੀ ਐਡ ਬਾਈ।
ਬਟਰਫਲਾਈ ਉੱਡਦੀ ਆ, ਇਹ ਉੱਡਦੀ ਵੀ ਆ, ਨਾਲ ਕਰੈਕਲਿੰਗ ਕਰਦੀ ਆ।
ਹਾਂ,
ਆਹ ਦੇਖੋ ਆ ਚੱਕਰੀ ਆ, ਆਹ ਪੀਕੋਕ ਹੈ, ਮੋਰ ਟਾਈਪ ਚੱਲਦਾ, ਜਿਵੇਂ ਮੋਰ ਨਹੀਂ ਕਲਰ ਕੱਢਦਾ ਉਵੇਂ ਚੱਲਦਾ।
ਠੀਕ ਆ, ਹਾਂਜੀ, ਜਿਵੇਂ ਹਾਂ।
ਸਾਰੀ ਆਈਟਮਾਂ ਆ ਕਿੰਡਰ ਜੋਏ ਆ ਸਾਡੇ ਕੋਲੇ, ਬਹੁਤ ਵਧੀਆ, ਬੱਚੇ ਖਾਂਦੇ ਆ ਨਾਲ ਪਸੰਦ ਕਰਦੇ ਆ ਨਾਲ।
ਅੱਛਾ, ਖਾਦੇ ਵੀ ਜਾਣੇ ਪਟਾਕੇ, ਪਟਾਕੇ ਵਰਗੇ।
ਹਾਂ ਨਹੀਂ ਖਾਦੇ ਨਹੀਂ ਆਣੇ, ਇਹ ਚਲਾਉਣ ਵਾਲੇ ਹੀ ਆ, ਇਹ ਚਲਾਉਣ ਵਾਲੇ ਆ। ਤਿਤਲੀ ਟਾਈਪ ਹੈ ਬਿੰਗੋ, ਇਹ ਵੀ ਡਾਂਸ ਕਰਦੀ ਆਈਟਮ।
ਓਕੇ, ਠੀਕ ਆ,
ਇਹ 7 ਸ਼ਾਟ ਹੈ, ਆਮ 7 ਸ਼ਾਟ ਨਹੀਂ ਹੈ, ਮਲਟੀ 7 ਸ਼ਾਟ ਹੈ, ਰੈੱਡ ਕਲਰ ਦਾ ਚੱਲੇਗਾ।
ਓਕੇ
ਇਸ ਤੋਂ ਬਾਅਦ ਆ ਰੋਬੋਟ, ਬੱਚੇ ਰੋਬੋਟ ਬਹੁਤ ਪਸੰਦ ਕਰਦੇ ਆ, ਰੋਬੋਟ ਟਾਈਪ ਸ਼ਾਟ ਹੈ ਇਹ। ਇਹ ਰੋਬੋਟ ਦਾ ਰੋਬੋਟ ਆ, ਸ਼ਾਟ ਦਾ ਸ਼ਾਟ ਹੈ।
ਓਕੇ,
ਆ ਚੱਕਰੀ ਹੈ ਸਮਾਈਲ, ਨਾਲੇ ਸਮਾਈਲ ਬਣਿਆ ਹੋਇਆ, ਨਾਲੇ ਚੱਕਰੀ ਹੈ।
ਠੀਕ ਆ,
ਸਭ ਕੰਪਨੀ ਦਾ ਮਾਲ ਹੈ A to Z ਤੇ ਸਾਰੇ ਕਲਰ ਆ।
ਹੂੰ, ਓਕੇ
ਬਾਕੀ ਸਾਡੇ ਕੋਲ ਕੌਕ ਦੀ ਵੈਰਾਈਟੀ ਸਾਰੀ ਅਵੇਲੇਬਲ ਹੈ, A to Z।
Okay, ਠੀਕ ਆ,
Coke the sorry variety available ਹੈ A to Z, ਕਿਸੇ 'ਚ ਕੋਈ ਛੋਟ ਨਹੀਂ, ਸਾਰੀ ਆਈਟਮ ਫੁੱਲ ਬੜਾ ਫੁੱਲ ਰੇਂਜ ਆ। ਆਹ ਦੇਖੋ ਕੌਕ ਦੀ ਸਪੈਸ਼ਲ ਆਈਟਮ ਸ਼ਾਰਟ ਰਹਿੰਦੀ ਆ, ਉੱਪਰ ਜਾ ਕੇ ਚੱਕਰੀ ਘੁੰਮ ਕੇ ਪਟਾਕਾ।
ਹੂੰ, ਹਾਂ, ਓਕੇ।
ਇਹ ਕੰਪਨੀ ਕੋਲ ਵੀ ਨਹੀਂ ਅਵੇਲੇਬਲ ਹੁੰਦੀ, ਪਰ ਆਪਣੇ ਕੋਲ ਜਿੰਨਾ ਮਰਜ਼ੀ ਸਟਾਕ ਲੈ ਲਓ, ਸਾਰਾ ਅਵੇਲੇਬਲ ਹੈਗਾ।
ਇੰਨੀ ਵੈਰਾਈਟੀ ਰੱਖੀ ਫਿਰਦੇ ਆ।
ਸਾਰੀ ਵੈਰਾਈਟੀ ਹਜੇ ਤਾਂ ਬਾਈ ਪੇਟੀਆਂ ਦੀ ਪੇਟੀਆਂ ਲਾਈ ਜਾਂਦੇ ਆ।
ਆਹ ਲਾਉਣ ਵਾਲਾ ਮਾਲ ਸਾਡਾ ਯਾਰ ਥੋੜਾ ਲੰਘਿਆ ਨਹੀਂ ਆਂਦਾ।
ਲਾਉਣ ਤੋਂ ਪਹਿਲਾਂ ਹੀ ਗਾਹਕ ਬੁੱਕ ਕਰਾ ਗਿਆ, ਗਾਹਕ ਲਾਉਣ ਤੋਂ ਪਹਿਲਾਂ ਹੀ ਬੁੱਕ ਕਰਾ।
ਅੱਛਾ,
ਦੇਖੋ ਸਾਡੇ ਕੋਲ 10 ਤਰ੍ਹਾਂ ਦੀ ਫੁੱਲਝੜੀ ਆ, pink colour, blue colour, purple colour, multi colour, ਇੱਕ ਦੇ ਵਿੱਚ 5 ਪੈਕ, silver colour, orange colour, pink colour, specially ਅਲੱਗ ਮੰਗਾਈ ਆ।
okay, ਹੂੰ, ਹਾਂ, ਓਕੇ, ਠੀਕ ਆ, ਹੂੰ,
ਦੇਖੋ ਇੱਕ ਡੱਬੇ ਦੇ ਵਿੱਚ 20 ਪੀਸ ਨੇ, 20 ਦੇ 20 ਅੱਡ ਅੱਡ, ਵਿਦ ਕਰੈਕਲਿੰਗ, ਚੁੱਟਪੁੱਟ ਚਲਾਉਣ ਦੀ ਲੋੜ ਹੀ ਨਹੀਂ ਬੱਚਿਆਂ ਨੂੰ, ਵਿਦ ਕਰੈਕਲਿੰਗ।
ਓਕੇ। ਆ ਦੂਜੇ ਪਏ ਸੇਬਿਆਂ ਸੂਬਿਆਂ ਵਾਲੇ ਸਾਰੇ ਹੈਂ।
ਇਹ ਸੇਬੇ ਵਾਲੇ ਬੰਬ ਹੈ ਬਾਈ, ਸੇਬੇ ਵਾਲੇ ਬੰਬ ਸਭ ਤੋਂ ਵੱਧ ਆ, ਵਧੀਆ ਗਰੰਟੀ ਵਾਲੇ ਬੰਬ ਹੈ।
ਹੂੰ,
ਆਹ ਦੇਖੋ ਸਾਡੇ ਕੋਲ ਆ ਚੱਕਰੀਆਂ ਕਰੈਕਲਿੰਗ ਵਾਲੀਆਂ, ਗੂਗਲ ਚੱਕਰੀ, ਆਹ ਗੂਗਲ ਚੱਕਰੀ ਹੈ, ਗੂਗਲ ਟਾਈਪ ਚੱਲਦੀ ਹੈ, ਫੁੱਲ ਘੁੰਮਦੀ ਹੈ, ਫੁੱਲ ਸਪੀਡ ਹੈ, ਫੁੱਲ ਆਵਾਜ਼ ਹੈ ਕਰੈਕਲਿੰਗ ਦੀ।
ਹਾਂ, ਠੀਕ ਆ।
ਸ਼ਾਰਟ ਤਾਂ ਸਾਡੇ ਕੋਲ ਇਹ ਸਾਈਜ਼ ਤੋਂ ਲੈ ਕੇ ਫੁੱਲ ਵੱਡੇ ਤੱਕ ਸ਼ਾਰਟ ਹੈ, ਫੁੱਲ ਰੇਂਜ ਸ਼ਾਰਟ ਦੀ ਹੈ A to Z।
ਆ ਜਿਹੜੇ ਸਾਰੇ ਪਏ ਵੱਡੇ ਵੱਡੇ, ਉਹ ਸਾਰੇ ਸ਼ਾਰਟ ਆ ਤਾਂ ਤੱਕ।
ਇਹ ਸਾਰੇ ਵੱਡੇ ਵੱਡੇ ਸ਼ਾਰਟ ਹੀ ਨੇ, ਸਾਰੇ ਹੀ ਸ਼ਾਰਟ ਨੇ ਟੋਟਲ A to Z।
ਓਕੇ, ਠੀਕ ਆ,
ਨਾਲੇ ਚੱਲਣ ਦੀ ਸਾਡੇ ਮਾਲ ਦੀ ਡਬਲ ਗਾਰੰਟੀ ਹੈ, ਜਿਹੜਾ ਕੋਈ ਨਾ ਚੱਲਿਆ ਦੀਵਾਲੀ ਤੋਂ ਬਾਅਦ ਵੀ ਤੁਸੀਂ ਵਾਪਸ ਦੇ ਸਕਦੇ ਹੋ।
ਠੀਕ ਆ। ਲੈ ਵੀ ਦੀਵਾਲੀ ਤੋਂ ਬਾਅਦ ਵੀ ਵਾਪਸ ਜੇ ਨਾ ਚੱਲਿਆ ਕੋਈ ਸ਼ਾਰਟ, ਖਾਸ ਕਰਕੇ ਵੀਡੀਓ ਬਣਾ ਲੈਣੀ ਅਸੀਂ, short ਦੀ ਵੀਡੀਓ ਬਣਾ ਲੈਣੀ ਆ।
ਫੁੱਲ ਬ੍ਰਾਂਡ ਦੇ ਫੁੱਲ ਸ਼ਾਰਟ, ਪੂਰੀ ਵੀਡੀਓ ਬਣਾਓ, full short, full brand, full range. ਬਈ ਇਹ ਰਾਵਣ ਬੰਬ ਹੈ, ਇਹ ਕਲਾਸਿਕ ਜਿਹੜਾ ਅੱਜ ਕੱਲ ਰਾਵਣ ਚ ਪੈਂਦਾ ਨਾ, ਆਹੀ ਪੈਂਦਾ।
ਆ ਮਾਲ ਦੁਕਾਨਾਂ ਵਾਲਿਆਂ ਦਾ ਕਢਾਇਆ ਵਾ ਇੰਨਾ।
ਇਹ ਦੁਕਾਨਦਾਰ ਹਾਂ।
ਬਲਟਾਂ ਦੇ ਰੇਟ ਦੱਸੋ ਬਾਈ।
ਬੁਲਟ ਵੀਰੇ ਆ ਬਾਜ਼ਾਰ 'ਚ ਤੁਹਾਨੂੰ 850 ਪ੍ਰਿੰਟ ਆ, 100 ਰੁਪਏ ਦੀ ਮਿਲੇਗੀ ਆਪਣੇ ਕੋਲ।
ਆਹ ਡੱਬੀ
ਹਾਂਜੀ, 100 ਦੀਆਂ ਚਾਰ ਆ ਆਪਣੇ ਕੋਲੇ।
100 ਦੀਆਂ ਚਾਰ ਆ, 100 ਤੋਂ ਘੱਟ ਨਹੀਂ ਮਿਲਦੀ ਮਾਰਕੀਟ 'ਚ।
ਨਾ ਜੀ ਨਾ, ਕਿਤੇ ਨਹੀਂ ਮਿਲਣੀ ਤੁਹਾਨੂੰ,
ਹਾਂ ਬਈ, 100 ਦੀਆਂ ਚਾਰ ਵੇਖ ਲਓ ਤੇ ਲੈ ਜਿਓ।
ਅੱਧੋ ਅੱਧੀ ਦਾ ਫਰਕ ਹੈ ਮਾਰਕੀਟ ਨਾਲੋਂ ਸਾਡੇ ਰੇਟ ਦਾ।
ਓਕੇ, ਅੱਧੋ ਦਿਨੇ ਚੌਥੇ ਹਿੱਸੇ ਹੋ ਗਿਆ।
ਆ ਗੰਗਾ ਜਮਨਾ ਬਾਜ਼ਾਰ 'ਚ ਤੁਹਾਨੂੰ 150 ਤੋਂ 200 ਦੀ ਮਿਲੂਗੀ, ਸਾਡੇ ਕੋਲ 50 ਰੁਪਏ ਦੀ ਹੈ।
ਹਾਂਜੀ, ਓਕੇ,
ਗੰਗਾ ਜਮਨਾ ਸਾਰਿਆਂ ਨੇ ਚਲਾਈ ਹੈ, ਸਾਰਿਆਂ ਨੂੰ ਪਤਾ।
ਹਾਂ
ਨਾਲੇ ਇਹ ਗਰੰਟੀ ਹੈ, ਪੰਜ ਦੀਆਂ ਪੰਜ ਚੱਲਣਗੀਆਂ, ਪੰਜਾਂ ਚੋਂ ਪੰਜ ਚੱਲਣਗੀਆਂ, ਇੱਕ ਵੀ ਚੱਲੀ ਦੁੱਗਣੇ ਪੈਸੇ ਵਾਪਸ ਆ।
ਠੀਕ ਆ। ਜੇ ਇੱਕ ਨਾ ਚੱਲੀ, ਨਾ ਚੱਲੀ।
ਨਾ ਚੱਲੀ, ਚੱਲੀ ਨਹੀਂ, ਨਾ ਚੱਲੀ।
ਹਾਂ,
ਆ ਫੈਂਸੀ ਹਵਾਈ ਆ ਝੂਮਰ ਬਣਾਉਣ ਵਾਲੀ, ਆ ਗੋਲੇ ਨੇ ਵੱਡੇ ਤੋਂ ਵੱਡੇ, ਗੁਆਂਢੀ ਕਹਿਣਗੇ ਲਿਆਂਦੇ ਕਿੱਥੋਂ ਆ, ਇਹ ਪੁੱਛਣਗੇ।
ਹੂੰ ਹੂੰ ਠੀਕ ਆ। ਆ ਸਾਰੇ ਸ਼ਾਰਟ ਆ ਗਏ। ਆ ਦੇਖੀ, ਆ ਫੈਂਸੀ ਆਈਟਮ ਜੰਬੋ, ਆ ਕੀ ਚੀਜ਼ ਆ?
ਇਹ ਚੱਕਰੀ ਆ, ਤਿੰਨ ਕਲਰ ਕੱਢਦੀ ਆ।
ਤੇ ਆ ਕੀ ਆ ਆਹ ਯਾਰ, ਆਹ ਨੀਲੇ ਨੀਲੇ ਏਡੇ ਏਡੇ ਪੇੜੇ ਜੇ।
ਇਹ ਕੁੱਜੇ ਵਾਲੇ ਨਾਰ ਹੁੰਦੇ ਬਾਈ, ਅਸਲ ਕੁੱਜੇ ਵਾਲੇ ਨਾਰ ਹੁੰਦੇ ਆ।
ਹਾਂਜੀ, ਹਾਂ,
ਵੈਸੇ ਲੋਕੀ ਇਹਨੂੰ ਲੈਂਦੇ ਨਹੀਂ ਕਿਉਂਕਿ ਲੋਕਾਂ ਦੇ ਚੱਲਦੇ ਨਹੀਂ, ਪਰ ਸਾਡੇ ਚੱਲਦੇ ਆ।
ਚੱਲਦੇ ਨਹੀਂ।
ਇਹਨੂੰ ਚਲਾਉਣ ਦਾ ਪੈਟਰਨ ਹੁੰਦਾ ਵੀ ਸਟਿੱਕਰ ਤੇ ਫੁੱਲਝੜੀ ਲਾ ਕੇ ਚਲਾਉਣਾ ਆਪਾਂ, ਮਾਚਸ ਨਾਲ ਨਹੀਂ ਕਦੇ ਚੱਲਦਾ, ਫੁੱਲਝੜੀ ਲਗਾਉਂਗੇ ਤਾਂ ਹੀ ਚੱਲੇਗਾ।
ਅੱਛਾ, ਓਕੇ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਲੋ ਵੀ ਮਿੱਤਰੋ, ਜੇ ਤੁਸੀਂ ਕਿਸੇ ਨੇ ਵੀ ਕੋਈ ਪਟਾਕੇ ਲੈਣੇ ਘੱਟ ਰੇਟ ਦੇ ਵਿੱਚ ਤੇ ਵੈਰਾਈਟੀ ਤੁਹਾਨੂੰ ਵਿਖਾਤੀ, ਵਿਖਾਈ ਨਹੀਂ ਗਈ ਵੈਰਾਈਟੀ ਤਾਂ ਵਿਖਾਈ ਨਹੀਂ ਗਈ, ਇੰਨੀ ਵੈਰਾਈਟੀ ਆ।
ਵੈਰਾਈਟੀ ਵਿਖਾਈ ਨਹੀਂ ਗਈ।
ਸਿਰੇ ਤੋਂ ਸਿਰੇ ਤੱਕ ਦੇਖੋ, ਇੰਨੇ ਤਰ੍ਹਾਂ ਦੇ ਸ਼ਾਟ ਆ, ਹਰ ਵੈਰਾਈਟੀ ਤੁਹਾਨੂੰ ਘੱਟ ਰੇਟ ਤੇ ਵਧੀਆ ਕੁਆਲਿਟੀ ਦੀ ਬਾਈ ਦਊਗਾ। ਕੋਈ ਬੰਦਾ ਪਟਾਕੇ ਦੀ ਗਾਰੰਟੀ ਨਹੀਂ ਦਿੰਦਾ, ਇਹ ਬੰਦਾ ਕਹਿੰਦਾ ਪਟਾਕੇ ਦੀ ਵੀ ਗਾਰੰਟੀ ਆਪਣੀ, ਚੱਲੇ ਨਾ ਚੱਲੇ ਤਾਂ ਵੀਡੀਓ ਬਣਾ ਲਓ ਵੀ ਸ਼ਾਰਟ ਤੇ ਤੁਸੀਂ ਯਾਰ ਪੈਸੇ ਲਾ ਦੇ ਚੰਗੇ ਮਹਿੰਗੇ, ਤੇ ਬੰਦਾ ਜ਼ਿੰਮੇਵਾਰ ਆ। ਤੇ ਆਉਣਾ ਕਿੱਥੇ ਆ ਬਈ? ਇੱਕ ਤਾਂ ਤੁਹਾਡਾ ਮੋਬਾਈਲ ਨੰਬਰ ਤਾਂ ਸਕਰੀਨ ਤੇ ਆਪਾਂ ਚਲਾ ਦਿੰਨੇ ਆ।
ਮੋਬਾਈਲ ਨੰਬਰ ਆਪਣਾ ਹੈਗਾ 6280399131।
ਹਾਂਜੀ,
ਆਉਣਾ ਤੁਸੀਂ ਰੱਤੀਆਂ ਪਿੰਡ, ਜੀਟੀ ਰੋਡ ਤੋਂ ਮੋਗਾ ਕ੍ਰਾਸ ਕਰਕੇ ਜਿਹੜਾ ਪਹਿਲਾਂ ਫਲਾਈਓਵਰ ਆ ਉਹ ਚੜ੍ਹਨਾ ਨਹੀਂ, ਉਹਦੇ ਥੱਲੇ ਦੀ ਰਾਈਟ ਮੁੜ ਜਾਣਾ, ਬੋਰਡ ਲੱਗੇ ਜੇ, ਬੋਰਡ ਦੀ ਡਾਇਰੈਕਸ਼ਨ ਦੇਖ ਕੇ ਆ ਜਾਓ ਬਸ।
ਠੀਕ ਆ। ਬਾਕੀ ਥਾਂ ਥਾਂ ਤੇ ਇਹਨਾਂ ਦੇ ਬੋਰਡ ਲਾਏ ਵੇ ਆ, ਟੋਨੀ ਪਟਾਕੇ, tony di hatti, Tony ਦੀ ਹੱਟੀ, ਪਟਾਕੇ ਹੀ ਪਟਾਕੇ, ਥਾਂ ਥਾਂ ਤੇ ਬੋਰਡ ਲੱਗੇ ਆ।
Tony ਦੀ ਹੱਟੀ
ਤੁਸੀਂ ਪਹੁੰਚ ਜਾਣਾ ਵਾ ਤੇ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਆ। ਜੇ ਦੁਕਾਨਦਾਰ ਭਰਾਵਾਂ ਵਾਸਤੇ ਹੋਰ ਇਦੋਂ ਵੀ ਲੈਸ ਆ, ਜੇ ਦੁਕਾਨਦਾਰ ਭਰਾਵਾਂ ਨੇ ਲੈਣੇ ਆ, ਤੁਹਾਨੂੰ ਇਹੋ ਜਿਹਾ ਰੇਟ ਤੇ ਇਹੋ ਜਿਹੀ ਕੁਆਲਿਟੀ ਮੈਨੂੰ ਨਹੀਂ ਲੱਗਦਾ ਮਾਰਕੀਟ ਚੋਂ ਕਿਤੇ ਮਿਲੂਗੀ।
ਕਿਤੇ ਨਹੀਂ ਮਿਲਣੀ।
ਤੇ ਜਰੂਰ ਬਾਈ ਕੋਲੇ ਵਿਜ਼ਿਟ ਕਰਿਓ ਤੇ ਵੀਡੀਓ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ।
ਧੰਨਵਾਦ।